ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਚੋਣ ਪ੍ਰਚਾਰ ਆਖਰੀ ਦੌਰ ਵਿੱਚ ਪਹੁੰਚ ਗਿਆ ਏ। ਸਾਰੇ ਉਮੀਦਵਾਰਾਂ ਤੇ ਸਿਆਸੀ ਪਾਰਟੀਆਂ ਵੱਲੋਂ ਆਪੋ ਆਪਣੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਏ। ਸੰਗਰੂਰ ਪਾਰਲੀਮਾਨੀ ਸੀਟ ਲਈ ਵੀ ਮੁਕਾਬਲਾ ਕਰੜਾ ਏ। ਇਸ ਪਾਰਲੀਮਾਨੀ ਸੀਟ ਦਾ ਦਾਇਰਾ ਤਿੰਨ ਜ਼ਿਲ੍ਹਿਆਂ ਤੇ ਨੌਂ ਵਿਧਾਨ ਸਭਾ ਹਲਕਿਆਂ ਤੱਕ ਫੈਲਿਆ ਹੋਇਆ ਏ। ਪੰਜਾਬ ਵਿੱਚ ਤਕਰੀਬਨ ਹਰੇਕ ਪਾਰਟੀ ਨੇ ਬਿਨਾਂ ਕਿਸੇ ਗੱਠਜੋੜ ਤੋਂ ਆਪਣੇ ਉਮੀਦਵਾਰ ਖੜੇ ਕੀਤੇ ਨੇ। ਸੂਬੇ ਦੀ ਸੱਤਾ ਤੇ ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਮੀਤ ਹੇਅਰ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਏ, ਜਦਕਿ ਬੀਜੇਪੀ ਨੇ ਅਰਵਿੰਦ ਖੰਨਾ ਤੇ ਸ਼੍ਰੋਮਣੀ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਉਮੀਦਵਾਰ ਬਣਾਇਆ ਏ। ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਤੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੌਜੂਦਾ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਚੋਣ ਲੜ ਰਹੇ ਨੇ। ਸਾਰੇ ਉਮੀਦਵਾਰਾਂ ਵੱਲੋਂ ਆਪੋ ਆਪਣੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਏ।
ਦੇਖੋ, ਚਲੋ ਜੋ ਬੀਜੇਪੀ ਨੇ ਬੀਜਿਆ ਪਿਛਲੇ ਸਮੇਂ 'ਚ, ਉਹ ਬੀਜੇਪੀ ਵੱਢ ਰਹੀ ਹੈ। ਸੈਂਕੜੇ ਕਿਸਾਨਾਂ ਦੀ ਮੌਤ ਜਿਹੜੀ ਹੈ ਪਿਛਲੇ ਸਮੇਂ 'ਚ ਕਿਸਾਨ ਸੰਘਰਸ਼ ਦੌਰਾਨ ਹੋਈ ਤੇ ਬੀਜੇਪੀ ਵਾਅਦੇ ਕਰਕੇ ਮੁੱਕਰ ਗਈ।
ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ ਜੀ, ਰੰਗਲਾ ਚੜ੍ਹਦੇ, ਰੰਗਲਾ ਪੰਜਾਬ ਹੈ ਜੀ, ਰੰਗਲਾ ਚੜੇ ਹੋਏ ਲੋਕੀ ਬੱਚੇ ਟੈਂਕੀਆਂ ਤੇ ਨੇ, ਧਰਨੇ ਲੱਗੇ ਹੋਏ ਨੇ ਸੰਗਰੂਰ ਦੇ ਬਾਹਰ ਪੱਲੇਦਾਰਾਂ ਦੇ ਵੀ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ, ਰੰਗਲਾ।
ਮੈਂ ਇੱਕ ਇੰਡਸਟਰੀ ਲਾਣਾ ਚਾਹੁੰਦਾ, ਪੋਲਿਊਸ਼ਨ ਕੰਟਰੋਲ ਬੋਰਡ ਮੁਝੇ ਕਲੀਅਰੈਂਸ ਦੇ ਦਿੰਦੀ ਹੈ, ਸਰਕਾਰ ਮੁਝੇ ਕਲੀਅਰੈਂਸ ਦੇ ਦਿੰਦੀ ਹੈ, ਪਰ ਜਦ ਤੱਕ ਕਿਸਾਨ ਯੂਨੀਅਨ ਮਨਜ਼ੂਰੀ ਨਹੀਂ ਦਿੰਦੀ, ਤੁਸੀਂ ਫੈਕਟਰੀ ਨਹੀਂ ਸ਼ੁਰੂ ਕਰ ਸਕਦੇ। ਇਹ ਮਾਹੌਲ ਹੈ ਪੰਜਾਬ ਦਾ।